ਉਹ ਕਿੱਥੋਂ ਕੁੰਡਲੀ ਚੋਂ ਮਿਲੂ ਤੈਨੂੰ ਸੋਹਣੀਏ, ਮੈਂ ਸ਼ਨੀ ਪੱਕਾ ਡੱਬ 'ਚ ਰੱਖਾਂ।
ਗੁਰਨਾਮ ਮਾਨ ਸਿੰਗਰ ਹੈ, ਜਿਹਨੇ ਸ਼ਨੀ ਦੇਵ ਮਹਾਰਾਜ ਦੇ ਪਿੱਛੇ ਖਿਲਾਫ ਇੱਕ ਗਾਣੇ ਦੇ ਵਿੱਚ ਮੰਦੀ ਭੱਦੀ ਸ਼ਬਦਾਵਲੀ ਜਿਹੜੀ ਇਸਤੇਮਾਲ ਕੀਤੀ ਹੈ।
ਉਹ ਕਿੱਥੋਂ ਕੁੰਡਲੀ ਚੋਂ ਮਿਲੂ ਤੈਨੂੰ ਸੋਹਣੀਏ, ਮੈਂ ਸ਼ਨੀ ਪੱਕਾ ਡੱਬ 'ਚ ਰੱਖਾਂ।
ਜਿਹੜੇ ਜਿਹੜੇ ਲੋਕ ਇਹ ਪਬਲਿਕ ਸਟੰਟ ਕਰਦੇ ਨੇ ਔਰ ਪਬਲਿਕ ਸਟੰਟ ਔਰ ਵਿਊਜ਼ ਦੇ ਚੱਕਰ ਦੇ ਵਿੱਚ ਦੇਵੀ ਦੇਵਤਿਆਂ ਬਾਰੇ ਔਰ ਹਿੰਦੂ ਧਰਮ ਦੇ ਬਾਰੇ ਗਲਤ ਟਿੱਪਣੀਆਂ ਕਰਦੇ ਨੇ, ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਆਏ ਦਿਨ ਤੁਸੀਂ ਦੇਖਦੇ ਹੋ ਪਿੱਛੇ ਕੋਈ ਨਾ ਕੋਈ ਸਿੰਗਰ ਕੋਈ ਮਾਤਾ ਰਾਣੀ ਬਾਰੇ ਗਲਤ ਬੋਲਦਾ ਹੈ, ਕੋਈ ਅੱਜ ਸ਼ਨੀਦੇਵ ਬਾਰੇ ਗਲਤ ਬੋਲ ਰਿਹਾ, ਕੱਲ੍ਹ ਕਿਸੇ ਹੋਰ ਬਾਰੇ ਬੋਲੇਗਾ। ਇਸ ਲਈ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਭਾਵਨਾਵਾਂ ਨੂੰ ਵੀ ਠੇਸ ਪਹੁੰਚੇ।
ਉਹ ਕਿੱਥੋਂ ਕੁੰਡਲੀ ਚੋਂ ਮਿਲੂ ਤੈਨੂੰ ਸੋਹਣੀਏ, ਮੈਂ ਸ਼ਨੀ ਪੱਕਾ ਡੱਬ 'ਚ ਰੱਖਾਂ।
ਕਿੱਥੋਂ ਕੁੰਡਲੀ 'ਚ ਮਿਲੂ ਤੈਨੂੰ ਸੋਹਣੀਏ, ਮੈਂ ਸ਼ਨੀ ਪੱਕਾ ਡੱਬ 'ਚ ਰੱਖਾਂ। ਹਾਲ ਹੀ ਦੇ ਵਿੱਚ ਰਿਲੀਜ਼ ਹੋਏ ਗੀਤ Convo ਦੇ ਵਿੱਚ ਇਹ ਸਤਰਾਂ ਪੰਜਾਬੀ ਗਾਇਕ ਗੁਰਮਾਨ ਮਾਨ ਹੋਰਾਂ ਦੇ ਵੱਲੋਂ ਗਾਈਆਂ ਗਈਆਂ ਹਨ। ਉਹਨਾਂ ਦੇ ਡੱਬ ਦੇ ਵਿੱਚ ਸ਼ਨੀ ਹੈ ਜਾਂ ਨਹੀਂ ਹੈ, ਇਸ ਦੇ ਬਾਰੇ ਤਾਂ ਉਹੀ ਦੱਸ ਸਕਦੇ ਹਨ, ਪਰ ਇਸ ਗੀਤ ਤੋਂ ਬਾਅਦ ਪੰਜਾਬੀ ਗਾਇਕ ਗੁਰਮਾਨ ਹੋਰਾਂ ਤੇ ਸ਼ਨੀ ਗ੍ਰਹਿ ਹਾਵੀ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਇਹਨਾਂ ਸਤਰਾਂ ਕਾਰਨ ਉਹਨਾਂ ਦੀਆਂ ਮੁਸ਼ਕਲਾਂ ਹੁਣ ਵੱਧਦੀਆਂ ਨਜ਼ਰ ਆ ਰਹੀਆਂ ਹਨ, ਕਿਉਂਕਿ ਸ਼ਨੀ ਦੀ ਪੂਜਾ ਆਰਾਧਨਾ ਕਰਨ ਵਾਲੇ ਹਿੰਦੂ ਭਾਈਚਾਰੇ ਦੇ ਵਿੱਚ ਇਹਨਾਂ ਲਾਈਨਾਂ ਪ੍ਰਤੀ ਰੋਸ ਹੈ, ਜਿਸ ਦੇ ਚੱਲਦਿਆਂ ਹਿੰਦੂ ਜਥੇਬੰਦੀਆਂ ਨੇ ਗਾਇਕ ਗੁਰਮਾਨ ਹੋਰਾਂ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਅਤੇ jalandhar ਪੁਲਿਸ ਨੂੰ ਉਸ ਦੇ ਖਿਲਾਫ ਕਾਰਵਾਈ ਕਰਨ ਲਈ ਮੰਗ ਪੱਤਰ ਸੌਂਪਿਆ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹਿੰਦੂ ਜਥੇਬੰਦੀ ਦੇ ਆਗੂ ਦਾ ਕਹਿਣਾ ਹੈ ਕਿ ਇਹ ਗੀਤ ਦੇ ਬੋਲਾਂ ਨੇ ਹਿੰਦੂ ਸਮਾਜ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਸੱਟ ਮਾਰੀ ਹੈ ਤੇ ਜਿਸ ਦੇ ਚੱਲਦਿਆਂ ਗਾਇਕ ਗੁਰਮਾਨ ਹੋਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਤਾਂ ਸਾਰਿਆਂ ਨੂੰ ਜੈ ਸ਼ਨੀਦੇਵ। ਅੱਜ ਜਿੱਥੇ ਸਾਰਾ ਦੇਸ਼ ਸ਼ਹੀਦੀ ਦਿਹਾੜਾ ਮਨਾ ਰਿਹਾ ਹੈ, ਗੁਰੂ ਸਾਹਿਬ ਦੇ ਜਿਹੜੇ ਸਾਹਿਬਜ਼ਾਦੇ ਅੱਜ ਦੇ ਦਿਨ ਸ਼ਹੀਦ ਹੋਏ ਸੀ ਔਰ ਪੂਰੇ ਦੇਸ਼ ਦੇ ਵਿੱਚ ਵੀਰ ਬਾਲ ਦਿਵਸ ਮਨਾਇਆ ਜਾ ਰਿਹਾ ਹੈ। ਪਹਿਲਾਂ ਤਾਂ ਮੈਂ ਸ਼ਹੀਦਾਂ ਦੇ ਚਰਨਾਂ 'ਚ ਪ੍ਰਣਾਮ ਕਰਨਾ ਚਾਹੂੰਗਾ ਔਰ ਕੋਟੀ ਕੋਟੀ ਨਮਨ ਕਰਾਂਗਾ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਗੁਰਨਾਮ ਮਾਨ ਸਿੰਗਰ ਹੈ, ਜਿਹਨੇ ਸ਼ਨੀ ਦੇਵ ਮਹਾਰਾਜ ਦੇ ਪਿੱਛੇ ਖਿਲਾਫ ਇੱਕ ਗਾਣੇ ਦੇ ਵਿੱਚ ਮੰਦੀ ਭੱਦੀ ਸ਼ਬਦਾਵਲੀ ਜਿਹੜੀ ਇਸਤੇਮਾਲ ਕੀਤੀ ਹੈ ਔਰ ਉਹਦਾ ਅਸੀਂ ਵਿਰੋਧ ਕਰਨ ਲਈ ਅੱਜ ਮੰਗ ਪੱਤਰ ਦੇਣ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਆਏ ਹਾਂ ਔਰ ਅਸੀਂ ਇਹ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਸਿੰਗਰ ਉੱਤੇ, ਪ੍ਰੋਡਿਊਸਰ ਉੱਤੇ ਔਰ ਡਾਇਰੈਕਟਰ ਉੱਤੇ ਬਣਦੀ ਹੋਈ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਜਿਹੜੇ ਲੋਕ ਇਹ ਪਬਲਿਕ ਸਟੰਟ ਕਰਦੇ ਨੇ ਔਰ ਪਬਲਿਕ ਸਟੰਟ ਔਰ ਵਿਊਜ਼ ਦੇ ਚੱਕਰ ਦੇ ਵਿੱਚ ਦੇਵੀ ਦੇਵਤਿਆਂ ਬਾਰੇ ਔਰ ਹਿੰਦੂ ਧਰਮ ਦੇ ਬਾਰੇ ਗਲਤ ਟਿੱਪਣੀਆਂ ਕਰਦੇ ਨੇ, ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਔਰ ਇਹਦੇ ਨਾਲ ਸਾਡੀ ਸਾਰੇ ਸ਼ਨੀ ਮੰਦਰ ਕਮੇਟੀਆਂ ਨੂੰ, ਸਾਰੇ ਮੰਦਰ ਕਮੇਟੀਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਅਸੀਂ ਚਾਹੁੰਦੇ ਹਾਂ ਕਿ ਇਹਨਾਂ 'ਤੇ ਬਣਦੀ ਹੋਈ ਕਾਰਵਾਈ ਕੀਤੀ ਜਾਵੇ ਔਰ ਇੱਕ ਪੰਜਾਬ ਸਰਕਾਰ ਨੂੰ ਔਰ ਭਾਰਤ ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਇੱਕ ਇਹਨਾਂ ਨੂੰ ਇੱਕ ਡਿਪਾਰਟਮੈਂਟ ਐਸਾ ਗਠਨ ਕਰਨਾ ਚਾਹੀਦਾ ਜੋ ਕਿ ਇਹ ਗਾਣਿਆਂ ਨੂੰ ਸੁਣੇ ਔਰ ਸਮਝੇ ਔਰ ਬਾਅਦ 'ਚ ਇਹਨਾਂ ਰਿਲੀਜ਼ ਕੀਤਾ ਜਾਵੇ, ਕਿਉਂਕਿ ਆਏ ਦਿਨ ਤੁਸੀਂ ਦੇਖਦੇ ਹੋ ਪਿੱਛੇ ਕੋਈ ਨਾ ਕੋਈ ਸਿੰਗਰ ਕੋਈ ਮਾਤਾ ਰਾਣੀ ਬਾਰੇ ਗਲਤ ਬੋਲਦਾ ਹੈ, ਕੋਈ ਅੱਜ ਸ਼ਨੀਦੇਵ ਬਾਰੇ ਗਲਤ ਬੋਲ ਰਿਹਾ, ਕੱਲ੍ਹ ਕਿਸੇ ਹੋਰ ਬਾਰੇ ਬੋਲੇਗਾ। ਇਸ ਲਈ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਭਾਵਨਾਵਾਂ ਨੂੰ ਵੀ ਠੇਸ ਪਹੁੰਚੇ।
ਕੀ ਆਸ਼ਵਾਸਨ ਕੀ ਦਿੱਤਾ ਗਿਆ ਤੁਹਾਨੂੰ?
ਸਰ, ਕਿਸ ਤਰ੍ਹਾਂ ਦੇ ਹੋ ਜਿਹੜਾ ਸ- ਕੋਈ ਵੀ ਗਾਇਕ ਹੋਵੇ, ਕੋਈ ਵੀ।
ਕਈਆਂ ਦਾ ਤੁਸੀਂ ਨਾਮ ਲਿਆ ਹੈਗਾ ਜੀ, ਨਾਮ ਤੁਸੀਂ ਕਈਆਂ ਦਾ ਲਿਆ।
ਆਸ਼ਵਾਸਨ ਕੀ ਦਿੱਤਾ ਗਿਆ ਤੁਹਾਨੂੰ?
ਆਸ਼ਵਾਸਨ ਮੈਨੂੰ ਦਿੱਤਾ ਗਿਆ, ਕਮਿਸ਼ਨਰ ਸਾਹਿਬ ਨੇ ਕਿਹਾ ਅਸੀਂ ਤੁਹਾਡੀ ਭਾਵਨਾਵਾਂ ਨਾਲ ਪੂਰੇ ਖੜ੍ਹੇ ਹਾਂ, ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਪੂਰੀ ਕਰਾਂਗੇ ਔਰ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਕਾਨੂੰਨੀ ਕਾਰਵਾਈ ਹੋਏਗੀ।
ਇਸ਼ੂ ਤੁਸੀਂ ਹੋਰ ਸਿੰਗਰਾਂ ਦਾ ਵੀ ਨਾਮ ਲਿੱਤਾ।
ਚਲੋ ਜੀ।
ਹਾਂਜੀ।
ਹਾਂ ਸਰ, ਜਿਹੜਾ ਮੰਗ ਪੱਤਰ ਦਿੱਤਾ ਸ਼ਨੀ ਸੇਵਾ ਟਰਸਟ ਨੂੰ, ਕੀ ਹੈ ਕਿ ਸਾਰਾ ਮੈਟਰ?
ਇਹ 'ਚ ਕੋਈ ਉਹ ਅਹ, ਕਹਿ ਰਹੇ ਨੇ ਜੀ ਸਿੰਗਰ ਨੇ ਗੁਰਨਾਮ ਮਾਨ, ਉਹਨਾਂ ਨੇ ਕੋਈ ਆਪਣੇ ਗਾਣੇ ਦੇ ਵਿੱਚ ਕੋਈ ਅਹ, ਸ਼ਬਦਾਵਲੀ ਆਬਜੈਕਸ਼ਨੇਬਲ ਵਰਤੀ ਹੈ, ਜਿਹਦੇ ਵਿੱਚ ਕਰਕੇ ਇਹਨਾਂ ਨੇ ਦਿੱਤੀ ਹੈ। ਇਹਦੀ ਜਾਂਚ ਕਰਾਂਗੇ ਜੀ, ਜੋ ਬਣਦੀ ਹੈ ਕਾਰਵਾਈ ਕਰਾਂਗੇ।
ਸਰ, ਉਹਨਾਂ ਦਾ ਕਹਿਣਾ ਕਿ ਅ, ਜਿਹੜੇ ਵੀ ਸਿੰਗਰ ਆ, ਪੰਜਾਬੀ ਹੋਣ ਜਾਂ ਹਿੰਦੀ ਹੋਣ, ਕੋਈ ਵੀ ਅਪਸ਼ਬਦ ਵ- ਵਰਤ ਕੇ ਬਾਅਦ 'ਚ ਸੋਰੀ ਦਾ ਫੀਲ ਕਰ ਦਿੰਦੇ, ਉਹ ਉਹਦੇ ਬਾਰੇ ਕੋਈ ਕਾਰਵਾਈ ਕਰੇਗਾ?
ਨਹੀਂ, ਜੋ ਸਾਡੇ ਕੋਲ ਕੰਪਲੇਂਟ ਆਈ ਹੈ, ਅਸੀਂ ਤਾਂ ਉਹਦੇ ਉੱਤੇ ਕਾਰਵਾਈ ਕਰਾਂਗੇ।
ਇਸ ਮੌਕੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ 'ਚ ਕੀ ਐਕਸ਼ਨ ਲਿਆ ਜਾਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।